ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਆਖਰੀ ਗਿੱਲ ਗਿੱਲ ਪਿੰਡ ਦੇ ਵਿੱਚ ਆ ਤੇ ਕਾਲੇ ਬਾਈ ਦੇ ਕੋਲ ਆ ਮਿੱਤਰੋ। ਤਿੰਨ ਜਾਨਵਰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਜਰਸੀ ਕ੍ਰਾਸ ਦਿਖਾਊਂਗਾ ਤੁਹਾਨੂੰ ਮਿੱਤਰੋ, ਤੇ ਇੱਕ ਵਿਖਾਊਂਗਾ ਬਲੈਕ ਤੋਕੜ ਗੱਬੜ ਵੈੜ ਬਹੁਤ ਸੋਹਣੀ, ਤੇ ਇੱਕ ਦਿਖਾਊਂਗਾ ਮਿੱਤਰੋ ਤੁਹਾਨੂੰ ਹੋਰ ਗਾਂ ਚੰਗੇ ਦੁੱਧ ਦੀ ਮਾਲਕਣ। ਤਿੰਨ ਜਾਨਵਰ ਹੋਣਗੇ। ਆਜੋ ਲੈਣੇ ਜਾਣਕਾਰੀ ਕਾਲੇ ਬਾਈ ਤੋਂ। ਕਾਲੇ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਆ ਮੇਰਾ ਬਾਈ?
ਬਹੁਤ ਵਧੀਆ ਬਾਈ, ਬਹੁਤ ਵਧੀਆ ਨਜ਼ਾਰੇ, ਬਹੁਤ ਨਜ਼ਾਰੇ ਬਾਈ।
ਸਿਹਤਾਂ ਦੇ ਪਰਿਵਾਰ? ਚਲੋ ਸ਼ੁਕਰ ਆ ਬਾਈ। ਤਿੰਨ ਵੇਚ ਲਈਆਂ, ਨਜ਼ਾਰੇ ਤਾਂ ਆਪੇ ਹੀ ਆ ਬਾਈ।
ਹਾਂਜੀ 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 ਹਾਂਜੀ
ਹਾਂ ਠੀਕ ਆ। ਅੱਛਾ, ਅੱਜ ਜਰਸੀ ਆਪਣੇ ਕੋਲੇ ਹਨਾ, ਇਹਦੇ ਬਾਰੇ ਕੀ ਡਿਟੇਲ ਆ ਬਾਈ?
ਹਾਂਜੀ ਬਾਈ। ਇਹ ਪਹਿਲਾ ਸੂਆ ਬਾਈ।
ਭਲੂਣ ਦੰਦਾਂ ਤੋਂ ਕਿਵੇਂ ਆ ਵੀਰੇ?
ਹਾਂਜੀ ਹਾਂਜੀ। ਦੋ ਦੰਦ ਆ ਬਾਈ ਰੀਝ ਨਾਲ।
ਦੋ ਦੰਦਾਂ।
ਹਾਂਜੀ।
ਰੀਜਨਲ ਦਿਨ ਕਿੰਨੇ ਪੈ ਜਾਂਦੇ?
ਇਹਦੇ ਬਾਈ ਛੇ ਤਰੀਕ ਨੂੰ ਦਿਨ ਪੂਰੇ ਆ।
ਛੇ ਤਰੀਕ ਨੂੰ ਮੈਨੂੰ ਪੂਰੇ, ਅੱਜ ਅਠਾਈ ਆ, ਅੱਠ ਦਿਨ ਬਾਕੀ ਆ, ਹਫਤਾ ਰੱਖ ਲਾ।
ਹਾਂਜੀ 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 ਹਾਂਜੀ।
ਠੀਕ ਹੈ। ਦੁੱਧ ਤਾਂ ਦੇ ਦੂਗੀ ਚੌਦਾਂ ਪੰਦਰਾਂ ਬੱਚੀ ਆ।
ਆਰਾਮ ਨਾਲ ਹੀ ਬਾਈ। ਹੂੰ।
ਹੂੰ ਠੰਡੀ ਸੀਲ ਆਉਂਦੇ ਵੀਰੇ?
ਠੰਡੀ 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 ਐਂ ਬਾਈ ਬੰਦੀ।
ਫਿਰ ਠੀਕ ਹੈ ਵੀਰੇ, ਕੀ ਰੇਟ ਰਹੂਗਾ ਬਈ ਇਹਦਾ?
ਰੇਟ ਇਹ ਵੀ ਪਚਵੰਜਾ ਹਜ਼ਾਰ ਦੀ ਦੇਣੀ ਆ।
ਦੇਣ ਲੈਣ ਵਾਲੀ ਕਾਟੇ ਬਾਟੇ ਅਠਾਹਠ ਟੱਪਾ ਬਸ ਛੋਟ ਕਰ ਦੇਂਗੇ ਵਿੱਚ ਕਿੰਨੀ?
ਬਾ ਬਵੰਜਾ ਹੀ ਦੇ ਦੇਣੀ। ਹਾਂ ਹਾਂ ਕਰ ਦਾਂਗੇ ਬਾਈ, ਕਰ ਦਾਂਗੇ ਜਦੋਂ ਆਊਗਾ ਬੰਦਾ ਕੋਈ।
ਬਸ ਠੀਕ ਹੈ ਵੀਰੇ। ਤੋਰੀ ਮੜੀ ਖੋਲੇ ਨੂੰ ਕੱਢੀ ਬਾਹਰ ਮੇਰਾ ਭਰਾ। ਲੈ ਮਿੱਤਰੋ ਪਲੂਣ ਵੱਛੀ ਆ ਪਹਿਲਣ ਕਰਮਾਂ ਵਾਲੀ, ਹਜੇ ਦਿਨ ਲੈਂਦੀ ਆ ਹਫਤਾ। ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ। ਹਾਂ ਬਾਕੀ
ਹੁਣ ਨਹੀਂ ਬੋਲਣਾ।
ਨਹੀਂ ਠੀਕ ਹੈ ਵੀਰੇ, ਚੁੱਪ ਕਰਾ ਲਓ ਇਹਨਾਂ ਨੂੰ। ਅੱਛਾ ਕਾਲੇ ਬਈ, ਦਿਨ ਹਜੇ ਇਹਦੇ ਕਿੰਨੀ ਤਰੀਕ ਨੂੰ ਪੂਰੇ ਆ? ਛੇ ਨੂੰ।
ਛੇ ਤਰੀਕ ਨੂੰ ਦਿਨ ਪੂਰੇ ਆ ਬਾਈ।
ਤੋਰੀ ਮਾੜੀ ਜੀ ਕੱਢੀ ਬੰਨ, ਪਹਿਲਾਂ ਗੱਲ ਨਹੀਂ ਬਣੀ। ਹਾਂ ਹੁਣ ਤੋਰੀ ਬਣ ਜਾਣੀ। ਹੂੰ ਨਹੀਂ ਠੀਕ ਹੈ ਯਾਰ, ਕਾਲੇ ਚੰਗੀ ਆ ਬੱਚੀ ਬਈ, ਦੁੱਧ ਪੀਣ ਵਾਲੇ ਨੂੰ ਕੋਈ ਮਾੜੀ ਨਹੀਂ ਹਨਾ।
ਇੱਧਰ
ਦੋ ਸੌ ਨਵਾਂ ਹਾਣ ਆ। ਹਾਂ ਠੰਡੀ ਠੰਡੀ ਪੂਰੀ ਆ ਹਨਾ ਯਾਰ।
ਠੰਡੀ ਠੰਡੀ ਠੰਡੀ।
ਹੂੰ ਤੇਰੇ ਵਰਗੀ ਆ ਜਾਵਾਂ। ਹੂੰ ਲਿਆ ਮਾੜੀ ਮੋੜ ਲਿਆ, ਸ਼ਾਂਤ ਸੁਭਾਅ ਜਿਵੇਂ ਤੇਰਾ ਹਨਾ।
ਹੂੰ
ਅੱਧੇ ਪਿੰਡ 'ਚ ਪਤਾ ਲੱਗ ਜਾਂਦਾ ਨਾ ਜਦੋਂ ਕਿਸੇ ਸੌਦਾ ਕਰਦਾ ਹੋਵੇਗਾ ਜਾ ਵੀ ਕਾਲਾ ਆਇਆ ਹੋਇਆ ਗਿੱਲਾਂ ਵਾਲਾ।
ਸਹੀ ਗੱਲ ਹੈ। ਦੋ ਘਾਟ ਮਾਰਦਾ।
ਹਾਂ ਅੱਛਾ ਕਾਲੇ ਬਈ, ਕਾਲੀ ਵੈੜ ਦੀ ਦੱਸੀ ਕੀ ਡਿਟੇਲ ਆ ਬਾਈ?
ਤੇ ਸਾਢੇ ਪੰਜਾਂ ਮਹੀਨੇ ਗੱਭਣਾ ਬਾਈ, ਦਸ ਕਿਲੋ ਦੁੱਧ।
ਹੂੰ ਚੈੱਕ ਪਾਸ ਆ ਵੀਰੇ?
ਚੈੱਕ ਚੈੱਕ ਪਾਸ ਆ ਬਾਈ ਆਪਾਂ ਕਰਾ।
ਠੀਕ ਹੈ ਵੀਰੇ। ਸੂਏ ਕਿੰਨਵੇਂ ਲਈ ਗੱਭਣਾ ਵੀਰੇ?
ਦੂਜਾ ਸੂਏ ਲਈ।
ਦੂਜੇ ਸੂਏ ਲਈ। ਇਹਦਾ ਭਾਅ ਕੀ ਰਹੂਗਾ
ਇਹ ਪੰਤਾਲੀ ਹਜ਼ਾਰ ਦੇ ਦੇਣੇ ਬਾਈ ਯਾਰ।
ਮਾਣ ਤਾਣ ਵਿੱਚੋਂ ਕੋਈ?
ਕਰਦਾ ਕੋਈ ਨਹੀਂ।
ਕੱਢੀ ਬਾਹਰੋਂ ਤੋਰੀ ਵੀਰੇ, ਵੈੜ ਬਹੁਤ ਚੰਗੀ ਹੈ ਹਨਾ, ਜਾਵਾਂਗੀ ਪਈ ਕਾਲੀ ਸ਼ਾਹ। ਹੂੰ ਨਹੀਂ ਠੀਕ ਹੈ ਯਾਰ, ਉਂਝ ਵੀ ਵੱਡੀ ਬੁੱਢੀ ਆ ਯਾਰ ਹਨਾ।
ਹਾਂਜੀ ਹਾਂਜੀ।
ਦੁੱਧ ਕਿੰਨਾ ਦਿੱਤਾ ਇਹਨੇ ਤਾਜੀ ਨੇ?
ਇਹਨੇ ਅਠਾਰਾਂ ਕਿਲੋ ਦੁੱਧ ਦਿੱਤਾ ਬਾਈ ਪਹਿਲਾਂ ਨੇ।
ਹੂੰ ਬਣਦੀ ਬੁਣਦੀ ਵੀ ਬਹੁਤ ਚੰਗੀ ਹੋਊਗੀ ਥੱਲੋਂ ਹਨਾ।
ਹਾਂ ਹਾਂ ਪੂਰੀ ਗੱਲ ਬਾਈ।
ਹੂੰ ਨਹੀਂ ਠੀਕ ਹੈ ਯਾਰ, ਓਕੇ ਆ ਜਾਵਾਂ ਬਈ। ਪੰਤਾਲੀ ਚੋਂ ਮਾਣ ਤਾਣ ਕਰ ਦੇਗਾ?
ਕਰਦਾ ਕਰਦਾ ਗੋਡੀ
ਕਿੰਨਾ ਕਿੰਨਾ ਕਰੇਗਾ?
ਕਰਦਾ ਕੋਈ ਪੰਜ ਸੌ ਕਰ ਦਾਂਗੇ।
ਪੰਜ ਸੌ ਦਾ ਜਵਾਕ ਵੀ ਨਹੀਂ ਵਿਰਚਦੇ ਅੱਜ ਕੱਲ।
ਇਹਨਾਂ ਕੀ ਹੈ ਬਾਈ, ਮੰਗੇ ਹੀ ਜਾਇਜ਼ ਯਾਰ।
ਹੂੰ ਠੀਕ ਹੈ। ਆ ਤਿੰਨ ਨੰਬਰ ਵਾਲੀ ਦੱਸੀ ਬਈ।
ਇਹ ਤੀਜਾ ਸੂਆ ਬਾਈ, ਇਹ ਤਾਂ ਦਸ ਦਿਨ ਪਏ ਜੇ।
ਹੂੰ ਸੂਣ ਦੇ ਵਿੱਚ ਦੁੱਧ ਦਾ ਕੀ ਰਿਕਾਰਡ ਰਿਹਾ ਬਾਈ?
ਹਾਂਜੀ। ਦੁੱਧ ਦਿੰਦੀ ਬਾਈ ਵੀਹ ਕਿਲੋ।
ਠੀਕ ਹੈ ਬਾਈ।
ਹੂੰ।
ਤੋਰੀ ਮੰਡੀ ਕਾਲੇ ਪੱਕਾ ਬਣਾਉਂਦੀ ਥੋੜਾ ਜਿਹਾ ਹਨਾ।
ਤੇ ਪੱਕੇ ਥਾਂ ਆਈ ਆ ਬਾਈ।
ਹੂੰ, ਹੈ ਹੀ ਥਾਂ ਅੱਜ ਕੱਲ ਪੱਕਾ ਹਰ ਇੱਕ ਥਾਂ ਬਾਈ, ਥੱਲੋਂ ਬਹੁਤ ਬਣੂਗੀ ਹਨਾ।
ਥੱਲਿਓ ਪੂਰੀ ਬਣੂ ਬਾਈ।
ਹੂੰ, ਦੁੱਧ ਵੀ ਵੀਹ ਕਿਲੋ ਵਾਲੀ ਆ ਬਾਈ। ਫਿਰ ਭਾ ਇਹਦਾ ਬਾਈ?
ਤੇ ਲੈਣ ਦੇਣੀ ਬਾਈ ਇਹਦਾ ਬਾਹਠ ਹਜ਼ਾਰ ਰੁਪਈਆ।
ਜਾਇਜ਼ ਕਰ ਲੈ ਗੱਲ ਯਾਰ।
ਜੈ ਸੱਠ ਦੀ ਦੇ ਦਾਂਗੇ।
ਹਾਂ,
ਸੱਠ ਦੀ ਦੇ ਦਾਂਗੇ।
ਥੋੜਾ ਪੱਕਾ ਬਣਾਉਂਦੀ ਗਾਂ ਦਾ ਚੱਲ ਤੇਰੀ ਹੈਗੀ ਸੀ ਪੰਜਾਹ ਪਚਵੰਜਾ ਦੀ। ਹੂੰ, ਹੈ ਬਾਈ।
ਮੋੜ ਲਿਆ ਹਾਂਜੀ ਬਾਈ।
ਜਾਇਜ਼ ਦੀ ਜਮਾ ਥੋੜਾ ਜਿਹਾ ਪੱਕਾ ਬਣਾਉਂਦੀ ਕਰਕੇ ਆਣਾ, ਹੋਰ ਨੀ ਉਹਦਾ ਵੈੜ ਤੇਰੀ ਹੈਗੀ ਸੱਠ ਦੀ ਭਰਾਵਾ।
ਕਰਦਾ ਮਾਨਤਾਨ ਕੋਈ ਨਹੀਂ ਫਿਰ।
ਕਰਦੀ ਫਿਰ ਖੁੱਲ ਕੇ ਕਰਦੀ ਚੰਗਾ।
ਠੀਕ ਹੈ।
ਹਾਂ, ਦਿਨ ਵੀ ਹਜੇ ਦਸ ਪਏ ਆ।
ਹਾਂ ਹਾਂ, ਦਸ ਦਿਨ ਪਏ।
ਹੂੰ, ਕੱਚੇ ਥਾਂ ਨਹੀਂ ਇੰਨਾ ਕਰਦੀ ਹਨਾ।
ਕੱਚੇ ਥਾਂ ਘੱਟ ਖਾਂਦੀ, ਪੱਕੇ ਥਾਂ ਹੀ ਹੈ, ਪੱਕੇ ਥਾਂ ਹੀ ਖੜੀ ਸੀ ਵਿਚਾਰੀ।
ਹੂੰ, ਹੋ ਜਾਣਗੇ ਸੈੱਟ ਜੇ ਤੇਰੇ ਕੋਲ ਖੜੀ ਰਹੀ ਪੰਜ ਸੱਤ ਦਿਨ ਪੈਰ। ਹੂੰ, ਨਹੀਂ ਠੀਕ ਹੈ ਵੀਰੇ। ਜਗਦੀਪ ਸਿੰਘ ਲੇਵਾ ਵਾਲ ਵੱਲੋਂ ਵਿਖਾ ਦੀ ਢਿੱਲਾ ਢੁੱਲਾ ਕੇ ਨਾਲ। ਹੂੰ, ਇਹੀ ਹੁੰਦੀ ਕਿ ਜੱਗੇ ਕੁਵਾੜੀਏ ਕੋਲ ਉਹਨੇ ਪਚੱਤਰ ਮੰਗਣਾ ਹਨਾ। ਨਹੀਂ ਠੀਕ ਆ ਬਾਈ। ਫਿਰ ਹੁਣ ਮੈਨੂੰ ਨੰਬਰ ਦੇਈ ਕਰਾ ਦੀ। ਹਾਂ ਬਾਈ।
ਨੰਬਰ ਬਾਈ ਸੱਤ ਜ਼ੀਰੋ ਜ਼ੀਰੋ ਸਤਾਨਵੇਂ ਉਨਾਹਠ ਇੱਕ ਪੰਤਾਲੀ।
ਹੂੰ ਬਾਈ ਪੰਜਾਬੀ ਚ ਦੱਸ, ਆਪਾਂ ਪੰਜਾਬੀ ਬੰਦੇ ਆ, ਇੰਗਲਿਸ਼ ਨੂੰ।
ਸੱਤਰ ਜ਼ੀਰੋ ਸਤਾਨਵੇਂ ਪੰਤਾਲੀ।
ਸੱਤਰ ਜ਼ੀਰੋ ਸੱਤਰ ਜ਼ੀਰੋ ਸਤਾਨਵੇਂ ਉਨਾਹਠ ਇੱਕ ਪੰਤਾਲੀ, ਇਸ ਨੰਬਰ ਤੇ ਬਾਈ ਨਾਲ ਕਰ ਲਓ ਰਾਬਤਾ।
ਪੰਤਾਲੀ।
ਹੈ ਮਿੱਤਰੋ, ਫਿਰੋਜ਼ਪੁਰ ਜ਼ਿਲ੍ਹੇ ਦਾ ਆਖਰੀ ਪਿੰਡ ਗਿੱਲ ਆ। ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ ਮਿੱਤਰੋ, ਜਲਦ ਮਿਲਦੇ ਰਵਾਂਗੇ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ।